Kaur Preet ਤੇ ਆਕਾਸ਼ਦੀਪ ਦਾ ਮੁੱਦਾ ਜਿਹੜਾ ਸੋਸ਼ਲ ਮੀਡੀਆ ਤੇ ਲਗਾਤਾਰ ਭਖ ਰਿਹਾ ਹੈ, ਉੱਥੇ ਹੀ ਆਕਾਸ਼ਦੀਪ ਦੇ ਵੱਲੋਂ ਆਪਣੀ ਮਾਂ ਦੇ ਨਾਲ ਇੰਟਰਵਿਊ ਦੇ ਦੌਰਾਨ Kaur Preet ਉੱਤੇ ਪੈਂਤੀ ਲੱਖ ਰੁਪਇਆ ਖਾਣ ਦੇ ਇਲਜ਼ਾਮ ਲਗਾਏ ਗਏ ਸਨ ਤੇ ਲੋਕਾਂ ਦੇ ਵੱਲੋਂ ਵੀ ਜਿਹੜਾ Kaur Preet ਨੂੰ ਪੈਂਤੀ ਲੱਖ ਵਾਲੀ ਕੁੜੀ ਕਹਿ ਕੇ ਬੁਲਾਉਣ ਲੱਗੇ ਤੇ ਲੋਕਾਂ ਨੇ ਕਾਫੀ ਭੱਦੇ ਕਮੈਂਟ ਜਿਹੜੇ Kaur Preet ਨੂੰ ਕੀਤੇ ਜਾ ਰਹੇ ਹਨ ਤੇ ਲੋਕਾਂ ਦੇ ਵੱਲੋਂ ਆਕਾਸ਼ਦੀਪ ਦਾ ਪੱਖ ਸੁਣ ਕੇ Kaur Preet ਨੂੰ ਸ਼ਰੇਆਮ ਗਲਤ ਕਿਹਾ ਜਾ ਰਿਹਾ ਸੀ। ਤੇ ਅੱਜ Kaur Preet ਨੇ ਇੱਕ ਇੰਟਰਵਿਊ ਦੇ ਦੌਰਾਨ ਉਸ ਦਾ ਸਾਰਾ ਸੱਚ ਦੱਸ ਦਿੱਤਾ, ਪੈਂਤੀ ਲੱਖ ਰੁਪਏ ਦਾ ਸਾਰਾ ਸੱਚ ਵੀ ਦੱਸ ਦਿੱਤਾ ਤੇ ਆਕਾਸ਼ਦੀਪ ਦੀਆਂ ਕਰਤੂਤਾਂ ਵੀ ਕੈਮਰੇ ਦੇ ਸਾਹਮਣੇ ਦੱਸ ਦਿੱਤੀਆਂ। ਉਸਨੇ ਕਿਹਾ ਕਿ ਇਹ ਸਿਰੇ ਦਾ ਨਸ਼ੇੜੀ ਹੈ ਤੇ ਇਸ ਦੇ ਗੈਂਗਸਟਰਾਂ ਦੇ ਨਾਲ ਵੀ ਲਿੰਕ ਹਨ ਤੇ ਪੰਜ ਸਾਲ ਬਾਅਦ ਕਿਸੇ ਇਨਸਾਨ ਨੂੰ ਚੇਤਾ ਆ ਗਿਆ ਕਿ ਉਹ ਉਸ ਦਾ ਪੈਂਤੀ ਲੱਖ ਰੁਪਇਆ ਖਾ ਗਈ। ਤੇ ਹੋਰ ਵੀ ਕਾਫੀ ਭੜਾਸ ਜਿਹੜੀ ਉਸਨੇ ਇੰਟਰਵਿਊ ਦੇ ਦੌਰਾਨ ਕੱਢੀ। ਉਸਨੇ ਇਹ ਤੱਕ ਕਹਿ ਦਿੱਤਾ ਕਿ ਇਸ ਮੁੰਡੇ ਨਾਲ ਮੇਰਾ ਹੁਣ ਕੋਈ ਸਬੰਧ ਨਹੀਂ ਹੈ ਤੇ ਨਾ ਹੀ ਮੈਂ ਰੱਖਣਾ ਚਾਹੁੰਦੀ ਹਾਂ, ਕਿਉਂਕਿ ਇਹ ਸਿਰੇ ਦਾ ਨਸ਼ੇੜੀ ਹੈ ਤੇ ਨਸ਼ਿਆਂ ਦੇ ਲੜ ਲੱਗਾ ਹੈ ਤੇ ਉੱਥੇ ਹੀ ਇਸ ਦੇ ਗੈਂਗਸਟਰਾਂ ਦੇ ਨਾਲ ਵੀ ਸਬੰਧ ਹਨ, ਜੋ ਕਿ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ। ਨਸ਼ੇ ਕਰਨ ਵਾਲਾ ਬੰਦਾ ਮੈਨੂੰ ਬਿਲਕੁਲ ਨਹੀਂ ਪਸੰਦ। ਹੋਰ ਵੀ ਕਈ ਖੁਲਾਸੇ ਆ ਜਿਹੜੇ Kaur Preet ਦੇ ਵੱਲੋਂ ਇੰਟਰਵਿਊ ਦੇ ਦੌਰਾਨ ਕੀਤੇ ਗਏ ਹਨ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਵੀ Punjabi TV ਉੱਪਰ ਜਾ ਕੇ ਪੂਰੀ ਇੰਟਰਵਿਊ ਜ਼ਰੂਰ ਸੁਣਿਓ ਤੇ ਆਪਣਾ ਕਮੈਂਟ ਸਾਨੂੰ ਵੀਡੀਓ ਦੇ ਥੱਲੇ ਜ਼ਰੂਰ ਕਰਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।